ਕੋਲੇ ਪਿੰਡ ਬੋਪਾ ਰਾਮ ਆ। ਬਾਈ ਕਰਨ ਹੋਣੀ, ਬਾਈ ਚੰਨੀ ਹੋਣੀ, ਪਿੰਦਰੀ ਢੱਟ ਕੈਨੇਡਾ 'ਚ ਬੈਠਾ ਵਾ। ਸਤਨਾਮ ਬਲਾਲਾ ਦੀਪਾ ਮਜਾਲੀਆਂ ਜਿਹੜਾ ਉਰਲੇ ਪਾਸੇ ਭੱਜਿਆ ਵਾ, ਤੁਹਾਡੇ ਆਪਣੇ ਵੀਰ ਦੀਪੇ ਹੋਣਾ ਦਾ। ਮੈਨੂੰ ਯਾਦਾਂ ਆਉਂਦੀਆਂ ਨੇ ਬਾਈ ਗੁੰਮੇ ਸੌਂਸਪੁਰੀ ਦੇ ਬੀਪੁਰੀਏ ਥਾਣੇਦਾਰ ਸਾਹਿਬ, ਜਦੋਂ ਦੀਪੇ ਦੇ ਘਰੇ ਬੇਟੇ ਨੇ ਜਨਮ ਲਿਆ, ਸੋ ਕਹਿੰਦਾ ਵੀਰੇ ਵੀ ਮੂੰਹ ਮਿੱਠਾ ਤੁਹਾਡਾ ਕਰਾ ਕੇ ਤੋਰਨਾ। ਇੱਕ ਸੜਕ ਤੇ ਰੈਸਟੋਰੈਂਟ ਆ, ਫਿਰ ਉੱਥੇ ਵੀਰ ਨੇ ਬੜਾ ਵੀਰੋ ਸਾਰੇ ਖੁਸ਼ੀਆਂ ਖੇੜੇ ਜਿਹੜੇ ਬਣਦੇ ਹੋ ਨਾ, ਬਾ ਮੁਹੱਬਤਾਂ ਹੀ ਆ ਬਾਈ ਜੀ, ਬੱਲੇ ਬੱਲੇ ਆ। ਪ੍ਰਦੇਸਾਂ 'ਚ ਬੈਠੇ, ਇੱਥੇ ਬੈਠੇ ਆ ਜੀ ਬਈ ਮਿਹਨਤ ਕਰਦੇ ਆ। ਜਿਹੜੇ ਗੁਰੀ ਹੋਣੀ ਆਏ ਹੋਏ ਆ ਨਾ, ਦੁਨੀਆ ਦੇ ਵੱਡੇ ਮੱਲ, ਮੁੰਡਾ ਛਪਾਰ ਵਾਲਾ ਕੁਲਵੀਰ, ਕਬੱਡੀ ਤੇ ਬੈਲ ਗੱਡੀਆਂ ਹਰੇਕ ਘਰ ਕੈਨੇਡਾ ਅਮਰੀਕਾ ਦੇ ਟੀਵੀ ਦੇ ਵਿੱਚ ਜਿਹੜਾ ਪੰਜਾਬੀ ਆ ਉਹ ਚੱਲਦਾ ਹੁੰਦਾ ਪ੍ਰੋਗਰਾਮ। ਅਪ 23 ਸੈਕਿੰਡ 13 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। 23 ਸੈਕਿੰਡ 13 ਪੁਆਇੰਟ ਬਾਈ ਜੀ ਸਮਾਂ ਲੱਗ ਗਿਆ। ਇਹ ਬਾਈ ਜੀ ਭੱਜ ਗਿਆ ਤਰੂ ਤੌਦਰ ਦਾ, ਇਹ ਭੱਜ ਗਿਆ ਬਾਈ ਜੀ ਯਾਦੀ ਸਰਪੰਚ ਵਜ਼ੀਰਾਬਾਦ ਦਾ, ਇਹ ਭੱਜ ਗਿਆ ਬਾਈ ਜੀ ਤਾਰੀ ਲੀਲਾ ਦਾ, ਇਹ ਭੱਜ ਗਿਆ ਬਾਈ ਜੀ ਕਮਲ ਹਮਾਜੂਪੁਰ ਕੈਨੇਡਾ ਦਾ, ਇਹ ਭੱਜ ਗਿਆ ਬਾਈ ਜੀ ਗੋਗੀ ਹਰੀਪੁਰ ਦਾ, ਇਹ ਭੱਜ ਗਿਆ ਬਾਈ ਜੀ ਜਿੱਥੇ ਵੱਡਾ ਨਾਂ ਆ ਦਬਾਬੇ ਵਾਲੇ ਅਮਰੀਕਾ ਦੇ ਵਿੱਚ ਵੱਸਦੇ ਆ।